ਇੱਕ ਪਾਸੇ ਅੱਜ 26 ਜਨਵਰੀ ਮਨਾਈ ਸਰਕਾਰਾਂ ਵੱਲੋਂ, ਤਾਂ ਅੱਜ ਗੱਲਬਾਤ ਕਰਾਂਗੇ, ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਰੋਡ ਉੱਪਰ ਟਰੈਕਟਰ ਖਿਲਾਰੇ ਹੋਏ ਨੇ। ਬਾਈ ਜੀ, ਕਰੋੜਾਂ ਰੁਪਏ ਦਾ ਖਰਚਾ ਹੋਣਾ, 26 ਜਨਵਰੀ ਮਨਾਈ ਜਾ ਰਹੀ ਹੈ ਔਰ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ ਜੀ।
ਰੋਸ ਪ੍ਰਦਰਸ਼ਨ ਸਾਡੇ ਜਾਇਜ਼ ਆ ਜੀ। ਅੱਜ ਸਾਡੇ ਡੱਲੇਵਾਲ ਸਾਹਿਬ ਜਿਹੜੇ ਹੈਗੇ ਆ, 65 ਦਿਨ ਹੋ ਗਏ, 65-66 ਦਿਨ ਹੋ ਗਏ ਆ ਜਿਹੜੇ ਬੈਠੇ ਆ, ਗੌਰਮੈਂਟ ਆ ਸਾਡੀ ਗੱਲ ਨਹੀਂ ਸੁਣ ਰਹੀਆਂ। ਅਤੇ ਜਿੰਨਾ ਚਿਰ ਸਾਡੀ ਗੱਲ ਨਹੀਂ ਸੁਣੀ ਜਾਂਦੀ, ਅਸੀਂ ਆਪਦੇ ਪੀਸਫੁਲ ਢੰਗ ਨਾਲ ਜਿਹੜੇ ਹੈਗੇ ਆ ਪ੍ਰਦਰਸ਼ਨ ਕਰਾਂਗੇ, ਸਾਡਾ ਰਾਈਟ ਹੈ ਇਹ। ਅਤੇ 14 ਤਰੀਕ ਹੈ, 14 ਨੂੰ ਵੇਖਦੇ ਹਾਂ ਗੌਰਮੈਂਟ ਕੀ ਕਹਿੰਦੀ ਹੈ, ਫਿਰ ਉਸ ਤੋਂ ਅਗਲਾ ਪਲਾਨ ਸਾਡੇ ਆਗੂ ਚੋਣ ਬਣਾਉਣਗੇ।
ਸੰਵਿਧਾਨ ਕਹਿੰਦਾ ਕਿ ਲੋਕਤੰਤਰ ਦੇ ਜ਼ਰੀਏ, ਵੋਟਾਂ ਦੇ ਜ਼ਰੀਏ ਜਿਹੜਾ ਨੁਮਾਇੰਦਾ ਤੁਸੀਂ ਬਣਾ ਕੇ ਭੇਜਦੇ ਹੋ, ਤੁਹਾਡੀਆਂ ਮੰਗਾਂ ਮਨਵਾਉਣ ਦੇ ਲਈ, ਮੰਗਾਂ ਰੱਖਣ ਦੇ ਲਈ, ਲੋਕਾਂ ਦੇ ਮਸਲੇ ਹੱਲ ਕਰਵਾਉਣ ਦੇ ਲਈ ਉਹਨੂੰ ਵਿਧਾਨ ਸਭਾ 'ਚ ਵੋਟਾਂ ਪਾ ਕੇ ਭੇਜਦੇ ਹੋ। ਕੀ ਗੱਲ, ਉਹ ਗੱਲ ਨਹੀਂ ਕਰਦੇਗੇ?
ਨਹੀਂ, ਸਰਕਾਰਾਂ ਜਿਹੜਾ ਬਣ ਕੇ ਜਾ ਵੜਦਾ ਨਾ, ਇੱਥੋਂ ਜਿਹੜਾ ਬਣ ਕੇ ਜਾ ਵੜਦਾ ਉਹ ਉਦੋਂ ਆਪਦੀ ਮਨੋਪਲੀ ਬਣਾ ਲੈਂਦਾ, ਉਹ ਥੱਲੇ ਵਾਲਿਆਂ ਨੂੰ ਭੁੱਲ ਜਾਂਦਾ। ਜੇ ਉਹ ਸਾਡੀ ਗੱਲ ਉੱਥੇ ਰੱਖਦੇ ਹੋਣ ਤੇ ਸਾਡਾ ਜੀਅ ਕਰਦਾ ਸੜਕਾਂ 'ਤੇ ਤੇਲ ਸਾੜਦੇ ਫਿਰੀਏ ਜਾਂ ਹਲਾ ਹਲਾ ਹੁੰਦੀ ਫਿਰੇ, ਜਾਂ ਸੜਕਾਂ 'ਤੇ ਸੌਣਾ ਵੇਖੋ ਕਿੰਨਾ ਔਖਾ, ਇੰਨੀ ਗਰਮੀ, ਇੰਨੀ ਠੰਡ ਹੈ, ਸਾਡਾ ਜੀਅ ਨਹੀਂ ਕਰਦਾ। ਸਾਡੀ ਗੱਲ ਸੁਣ ਲੈ ਸਰਕਾਰ ਤੇ ਅਸੀਂ ਆਪਦੇ ਘਰੇ ਆ ਜਾਂਗੇ। ਸਾਨੂੰ MSP guarantee ਕਾਨੂੰਨ ਦੇ ਦੇ, ਸਾਡੀਆਂ ਫਸਲਾਂ ਦਾ ਭਾਅ ਜਿਹੜਾ ਤੈਅ ਕਰ ਦੇ, ਅਤੇ ਸਾਨੂੰ ਸਾਡਾ ਕਿਸੇ ਨਾਲ ਕੀ ਰੋਸ ਹੈ? ਇਸ ਤਰ੍ਹਾਂ ਦੀ ਨਹੀਂ ਗੱਲ ਕੋਈ, ਪਰ ਰੌਲਾ ਸਾਡੀ ਗੱਲ ਸੁਣੀ ਨਹੀਂ ਜਾ ਰਹੀ। ਸੰਵਿਧਾਨ, ਅਸੀਂ ਤਾਂ ਇਹ ਕਹਿੰਦੇ ਹਾਂ ਸੰਵਿਧਾਨ ਸਾਡੇ ਵਾਸਤੇ ਉਦੋਂ ਲਾਗੂ ਹੋਊਗਾ ਜਿੱਦੇ ਸਾਡੇ ਮੰਗਾਂ ਮੰਨੀਆਂ ਜਾਣਗੀਆਂ। ਪਰ ਗੌਰਮੈਂਟਾਂ ਜਿਹੜੀ ਹੈਗੀ ਹੈ ਸੁੱਤੀਆਂ, ਇਹਨਾਂ ਨੂੰ ਜਗਾਉਣ ਵਾਸਤੇ ਸਾਨੂੰ ਸੜਕਾਂ 'ਤੇ ਆਉਣਾ ਪੈਂਦਾ। ਸੰਵਿਧਾਨ ਸਾਡਾ ਹੈਗਾ।
ਤੁਸੀਂ ਕਹਿੰਦੇ ਹੋ ਸੁੱਤੀਆਂ ਪਈਆਂ, ਉਹ ਤਾਂ ਤੁਹਾਡੇ ਘਰਾਂ 'ਚ ਆ ਕੇ ਬਿੱਲਾਂ ਨਹੀਂ ਮਾਰਦੀਆਂ। ਸੀਐਮ Bhagwant man ਸਟੇਜਾਂ ਤੋਂ ਸੱਤਾ 'ਚੋਂ ਆਉਣ ਤੋਂ ਪਹਿਲਾਂ ਕਹਿੰਦਾ ਸੀ ਕਿ ਮੈਂ ਤਾਂ ਘਰਾਂ ਦੇ ਵਿੱਚ ਆ ਕੇ ਸੱਥਾਂ 'ਚੋਂ ਸਾਡੇ ਡੀਸੀ ਆਇਆ ਕਰਨਗੇ, ਗੱਲ ਸੁਣਿਆ ਕਰਨਗੇ। ਤੁਸੀਂ ਸੁੱਤੇ ਪਿਆਂ ਦੀ ਗੱਲ ਕਰਦੇ ਹੋ।
ਸਾਡੇ ਕੋਲ ਤਾਂ ਕੋਈ ਡੀਸੀ ਸਾਹਿਬ ਨਹੀਂ ਆਇਆ ਜੀ, ਠੀਕ ਹੈ। ਗੌਰਮੈਂਟ ਹੈ, ਵੋਟਾਂ ਅਸੀਂ ਵੀ ਝਾੜੂ ਵਾਲਿਆਂ ਨੂੰ ਪਾਈਆਂ, ਪਰ ਇਸ ਤਰ੍ਹਾਂ ਨਹੀਂ ਗਾ ਵੀ ਜੇ ਤੁਸੀਂ ਕਹਿੰਦੇ ਵੀ ਸੱਥਾਂ 'ਚ ਡੀਸੀ ਸਾਹਿਬ ਆਇਆ ਕੋਈ, ਸਾਡੇ ਪਿੰਡ ਤਾਂ ਨਹੀਂ ਆਇਆ ਕੋਈ। ਅਸੀਂ ਤਾਂ ਜਿਹੜਾ ਹੈਗਾ ਸੜਕ 'ਤੇ ਹੀ ਹਾਂ ਪਿਛਲੀ 26 ਤੋਂ।
ਵੋਟਾਂ ਪਾਈਆਂ ਤੁਸੀਂ ਆਮ ਆਦਮੀ ਪਾਰਟੀ ਨੂੰ, ਆਪ ਹੀ ਖੁਦ ਹੀ ਮੰਨ ਗਏ ਹੋ। ਕਿਵੇਂ ਲੱਗਦਾ ਸੀ ਵੀ ਕਿ ਲੋਕਤੰਤਰ ਹੁਣ ਬਣ ਜੂਗਾ ਜੀ, ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ? 3 ਸਾਲ ਦਾ ਸਮਾਂ ਹੋ ਗਿਆ, ਲੱਗਿਆ ਲੋਕਤੰਤਰ ਕਿਤੇ ਨਾ ਕਿਤੇ ਨਜ਼ਰ ਆਇਆ?
ਆਮ ਆਦਮੀ, ਆਪਾਂ ਨਿੰਦਿਆ ਨਹੀਂ ਕਰ ਰਹੇ, ਆਮ ਆਦਮੀ ਪਾਰਟੀ ਨੇ ਸਾਨੂੰ ਇੰਨੀ ਵਧੀਆ ਬਿਜਲੀ ਦਿੱਤੀ ਹੈ ਮੋਟਰਾਂ 'ਤੇ, ਇੰਨੀ ਵਧੀਆ ਬਿਜਲੀ, ਹੁਣ ਜਾ ਵੜੋ ਤੁਸੀਂ ਫੁੱਲ ਬਿਜਲੀ ਹੈ, ਕੋਈ ਸਾਨੂੰ ਰਾਤ ਨੂੰ ਜਾਗਣਾ ਨਹੀਂ ਪਿਆ। ਠੀਕ ਹੈ, ਕੋਈ ਪਿਛਲੇ ਖਿਲਾਰੇ ਵੱਧ ਪਏ ਹੁੰਦੇ ਆ, ਹੌਲੀ ਹੌਲੀ ਠੀਕ ਹੁੰਦੇ ਆ ਕੰਮ। ਸਾਡੇ ਵਾਸਤੇ ਜਿਹੜਾ ਹੈਗਾ ਬਿਜਲੀ, ਪਾਣੀ, ਇਹ ਚੀਜ਼ਾਂ ਸਾਨੂੰ ਵਧੀਆ ਲੱਗਿਆ। ਹਾਂ, ਜਿਹੜੀਆਂ ਘਾਟਾਂ ਹੈ, ਜਿਵੇਂ ਸਾਨੂੰ ਰੇਹ ਨਹੀਂ ਮਿਲੀ, ਯੂਰੀਆ ਨਹੀਂ ਮਿਲੀ, DAP ਨਹੀਂ ਮਿਲੀ, ਮਿਲੀ ਅਤੇ ਉਹ ਬਹੁਤ ਲੇਟ ਮਿਲੀ ਹੈ। ਇਹ ਘਾਟਾਂ 'ਚ ਗੌਰਮੈਂਟਾਂ ਦੇ ਵਿੱਚ ਹੈਗੀਆਂ।
ਇਹ ਗੱਲ ਤਾਂ ਸੀਐਮ Bhagwant man ਵੀ ਕਹਿੰਦਾ ਸਿਸਟਮ ਆ ਜਿਹੜਾ ਉਲਝਿਆ ਬੜਾ ਸੀ, ਫਿਰ ਇੱਕ ਵਾਰੀ ਇੱਕ ਮੌਕਾ ਹੋਰ ਦੇ ਦਿਓ, ਐਕਟੀ ਵਾਰੀ ਹੁਣ ਫਿਰ ਵਿਧਾਨ ਸਭਾ 'ਚ ਹੁੰਜਾ ਫੇਰ ਦਿਓ, ਹਨੇਰੀ ਲਿਆ ਦਿਓ, 92 ਦੀ ਥਾਂ ਹੋਰ ਵੱਧ।
ਨਹੀਂ, ਇਹ ਮੈਂ ਨਹੀਂ ਕੋਈ ਕਹਿ ਸਕਦਾ, ਜਨਤਾ ਦਾ ਫੈਸਲਾ ਹੈ, ਜਨਤਾ ਨੇ ਕਿਹਨੂੰ ਸਿਰ 'ਤੇ ਬਿਠਾਉਣਾ, ਕਿਹਨੂੰ ਥੱਲੇ ਕਰਨਾ।
ਜਨਤਾ ਦੇ ਵਿੱਚ ਤੁਸੀਂ ਲੋਕ ਵੀ ਆਉਂਦੇ ਹੋ, ਆਗੂ ਹੋ, ਲੀਡਰ ਹੋ, ਕਿਸਾਨ ਯੂਨੀਅਨ,
ਜਦੋਂ ਸਾਲ ਆ ਗਿਆ ਉਦੋਂ ਕਰਾਂਗੇ ਹਿਸਾਬ ਕਿਤਾਬ, ਆਪਦਾ ਮਨ ਬਣਾਵਾਂਗੇ ਨਾ। ਅੱਜ ਪੱਤੇ ਸ਼ੋਅ ਨਹੀਂ ਕਰਦੇ ਅਸੀਂ, ਜਦੋਂ ਆ ਗਿਆ ਹਿਸਾਬ ਕਿਤਾਬ ਉਦੋਂ ਵੇਖਾਂਗੇ ਅਸੀਂ ਕਿੱਧਰ ਨੂੰ ਜਾਣਾ, ਕਿਉਂਕਿ ਮੈਂ ਵੀ ਵੋਟਰ ਹਾਂ, ਮੈਨੂੰ ਰਾਈਟ ਹੈ ਵੋਟ ਪਾਉਣ ਦਾ। ਜੇ ਅਸੀਂ ਵੋਟ ਪਾਵਾਂਗੇ ਫੇਰ ਹੀ ਅਗਾਂਹ ਗੌਰਮੈਂਟਾਂ ਮੰਨ।
ਪਰ ਲੋਕਾਂ ਨੂੰ ਤਾਂ ਕਹਿੰਦੇ ਹੋ ਜਥੇਬੰਦਕ ਹੋ ਜੋ ਤੁਸੀਂ ਆਪ ਵੋਟਾਂ ਵੇਲੇ ਕਹਿੰਦੇ ਹੋ ਅਸੀਂ ਉਦੋਂ ਦੱਸਾਂਗੇ ਲੋਕਾਂ ਨੂੰ ਮੌਕੇ ਤੇ ਜੀ।
ਲੋਕਾਂ ਨੂੰ ਅਸੀਂ ਨਹੀਂ ਕੁਛ ਵੀ ਦੱਸਣਾ, ਵੋਟ ਪਾਉਣੀ ਹੈ ਇਹਨੇ ਆਪਦੇ ਥਾਂ ਪਾਉਣੀ ਹੈ, ਮੈਂ ਪਾਊਂਗਾ ਜਿੱਦੇ ਮੈਂ ਆਪਦੇ ਹਿਸਾਬ ਨਾਲ ਪਾਊਂਗਾ, ਮੈਂ ਕਿਹਨੂੰ ਪਾਉਣੀ ਹੈ ਕਿਹਨੂੰ ਨਹੀਂ ਪਾਉਣੀ। ਹਾਂ, ਰਵਾਂਗੇ ਡੱਲੇਵਾਲ ਸਾਹਿਬ ਦੇ ਨਾਲ ਯੂਨੀਅਨ ਦੇ ਵਿੱਚ, ਜਥੇਬੰਦਕ ਢਾਂਚੇ ਦੇ ਵਿੱਚ ਪੂਰਾ ਪ੍ਰੋਪਰ ਰਵਾਂਗੇ।
ਤੇ ਪਰ ਜਥੇਬੰਦੀਆਂ ਤਾਂ ਇਹ ਕਹਿੰਦੀਆਂ ਵੀ ਵੋਟਾਂ ਤੇ ਵਿਸ਼ਵਾਸ ਹੀ ਨਹੀਂ ਕਰਦੀਆਂ ਜੀ।
ਨਹੀਂ, ਐ ਨਹੀਂ, ਕੌਣ ਕਹਿੰਦਾ ਵਿਸ਼ਵਾਸ ਨਹੀਂ ਵੋਟਾਂ 'ਤੇ? ਹੈਗਾ ਵਿਸ਼ਵਾਸ, ਹੈਗਾ, ਹੈਗਾ ਵਿਸ਼ਵਾਸ।
ਵੋਟਾਂ
ਇਸ ਪਾਰਟ ਐ ਨਹੀਂ
ਪਾਰਟੀ ਬਾਜੀ ਨਹੀਂ ਰੱਖਣੀ, ਪਾਰਟੀ ਬਾਜੀ ਨਹੀਂ ਰੱਖਣੀ।
ਹਾਂਜੀ,
ਵੋਟ ਕੋਈ ਕਿਸੇ ਮਰਜ਼ੀ ਪਾ ਦੇ, ਮੈਂ ਵੀ ਪਾਉਣੀ, ਇਹਨੇ ਵੀ, ਤੂੰ ਵੀ ਪਾਉਣੀ।
ਮਰਜ਼ੀ ਪਾ ਦਿਓ ਵੋਟ, ਅਸੀਂ ਨਹੀਂ ਕਿਸੇ ਨੂੰ ਕਹਿਣਾ ਵੀ
ਜਥੇਬੰਦੀ ਦਾ ਸੰਵਿਧਾਨ ਵੀ ਨਾਲ ਨਹੀਂ ਪਾਰਟੀ ਦੀ ਮਰਜ਼ੀ ਵੋਟ ਕਿਹਨੂੰ।
ਕਿਸੇ ਸਪੈਸ਼ਲ ਬੰਦੇ ਨੂੰ ਪਾਓ। ਮੈਂ ਆਪਦੀ ਮਰਜ਼ੀ ਹੈ, ਮੇਰੀ ਮਰਜ਼ੀ ਨੂੰ ਮਰਜ਼ੀ ਪਾ ਦਿਆਂ।
ਪਰ ਇਹ ਨਹੀਂ ਦੱਸਿਆ ਜਾਊਗਾ ਕਿ ਉਸ ਬੰਦੇ ਨੂੰ ਵੋਟ ਪਾਓ ਜੋ ਤੁਹਾਡੇ ਮੁੱਦਿਆਂ ਦੀ ਗੱਲ ਕਰੇ, ਤੁਹਾਡੀ MSP ਦੀ ਗੱਲ ਕਰੇ, ਜਿਹੜੀ ਦੀ ਤੁਸੀਂ ਲੜਾਈ ਲੜ ਰਹੇ ਹੋ। ਅੱਜ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਆ, ਤਾਂ ਜੇਕਰ ਗੱਲ ਪਹਿਲਾਂ ਦੀ ਕੀਤੀ ਜਾਵੇ ਤਾਂ ਜਿਹੜੇ ਲੋਕ ਆ, ਜਿਹੜੇ ਕਿਸਾਨ ਆ, ਮਜ਼ਦੂਰ ਆ, ਉਹ ਸ਼ਹੀਦ ਹੋ ਗਏ ਸੀ। ਗੱਲ ਕੀਤੀ ਜਾਵੇ ਸ਼ੰਭੂ ਬੈਰੀਅਰ ਤੇ ਜਾਂ ਖਨੌਰੀ ਬੈਰੀਅਰ ਤੇ, ਹੁਣ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ।
ਜਿਹੜਾ ਹੈਗਾ ਤੁਸੀਂ ਕਹਿੰਦੇ ਹੋ ਵੀ ਭਾਈ ਤੁਸੀਂ ਉਦੋਂ ਲੋਕਾਂ ਨੂੰ ਕਹੋਗੇ ਵੀ ਫਲਾਂ ਬੰਦੇ ਨੂੰ ਵੋਟ ਪਾਓ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿਣਾ, ਕਿਸੇ ਫਲਾਂ ਨੂੰ ਆਪਦੀ ਮਰਜ਼ੀ ਹੈ ਪਬਲਿਕ ਦੀ, ਜਿਹਨੂੰ ਮਰਜ਼ੀ ਪਾਵੇ। ਅਸੀਂ ਆਪਦੇ ਜਥੇਬੰਦੀ ਦੇ ਅਨੁਸ਼ਾਸਨ ਦੇ ਵਿੱਚ ਰਹਿਣਾ।
ਲੋਕਤੰਤਰ ਹੈ ਬਾਈ ਜੀ,
ਲੋਕਤੰਤਰ ਹੀ ਆਈ ਆ, ਲੋਕਤੰਤਰ ਕਰਕੇ ਲੋਕ ਆਏ ਆ, ਚੰਗਾ ਕੰਮ ਕਰਕੇ ਤਾਂ ਹੀ ਆਏ ਆ, ਚੰਗੇ ਮਗਰ ਰਹਿ ਗਈ ਜੀ।
ਆਜ਼ਾਦ ਹੋ।
ਯਾਦ ਆ ਜੀ।
ਨਾਲੇ ਕਹਿੰਦੇ ਬੋਲਣ ਤੇ ਕਬਜ਼ਾ ਹੋ ਰਿਹਾ, ਬੋਲਿਆ ਨੂੰ ਦਿੱਤਾ ਨਹੀਂ ਜਾ ਰਿਹਾ, ਸਰਕਾਰ ਮਾੜੀ ਇਹ ਵੀ ਗੱਲਾਂ ਕਰਦੀ।
ਬਈ ਉਹ ਤਾਂ ਦਿਸੀ ਜਾਂਦਾ ਲੋਕਾਂ ਨੂੰ, ਮਾੜੇ ਦਾ ਵੀ ਪਤਾ ਲੱਗੀ ਜਾਂਦਾ, ਚੰਗੇ ਦਾ ਵੀ ਪਤਾ ਲੱਗੀ ਜਾਂਦਾ। ਪਰ ਜਿਹੜੇ ਇਹ ਆ ਇੱਥੇ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਕਿਸਾਨ ਤਾਂ ਕਹਿੰਦੇ 307 ਦਾ ਪਰਚਾ ਕਰ ਦਿੱਤਾ ਮੋਦੀ ਨੇ, ਮੋਦੀ ਨੂੰ ਆਉਣ ਦੇ ਜ਼ਰੀਏ ਜੀ।
ਨਹੀਂ, ਉਹ ਸਵਾਲ ਨਾਲ ਤੇ ਅਸੀਂ ਇਹ ਨਹੀਂ ਕਰਨਾ ਚਾਹੁੰਦੇ ਕਿੰਤੂ ਪਰੰਤੂ ਵੀ ਮੋਦੀ ਸਾਹਿਬ ਉਹਨਾਂ ਦੀ ਗੌਰਮੈਂਟ ਆ, ਚਲੋ ਕੋਈ ਹੋਣਾ, ਪਰ ਆਪਣਾ ਉਸ ਗੱਲ ਨਾਲ ਕੋਈ ਲੈਣ ਦੇਣ ਨਹੀਂ ਗਾ ਵੀ ਕਿਹਦੇ 'ਤੇ ਪਰਚਾ ਕੀਤਾ ਕਿਹਦੇ 'ਤੇ ਨਹੀਂ ਕੀਤਾ। ਸਾਡਾ ਲੈਣ ਦੇਣ ਤਾਂ ਅੱਜ ਆਪਦੇ ਇਸ ਵਿਸ਼ੇ 'ਤੇ ਹੈ।
ਜਿਹੜਾ ਸੱਚ ਬੋਲਦਾ ਵੀ ਉਹਦੇ 'ਤੇ ਨਹੀਂ ਕੋਈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਉਹਦੇ ਨਾਲ ਸਾਡੇ ਜਥੇਬੰਦੀ ਨਾਲ ਆ ਉਹਦੇ, ਠੀਕ ਆ। ਜੇ ਕੋਈ ਸਰਕਾਰ ਕਰਦੀ ਆ, ਅਸੀਂ ਸਰਕਾਰ ਦਾ ਵੀ ਨਹੀਂ ਕੋਈ ਵਿਰੋਧ ਕਰਦੇ। ਜੇ ਕੋਈ ਮਾੜਾ ਤਾਂ ਉਹ ਆਪਦੇ ਥਾਂ ਮਾੜਾ, ਜੇ ਕੋਈ ਚੰਗਾ ਆਪਦੇ ਥਾਂ ਮਾੜਾ।
ਲੋਕਤੰਤਰ ਹੈ ਬਾਈ ਜੀ, ਆਜ਼ਾਦੀ ਹੈ ਹੁਣ, ਬਿਲਕੁਲ ਆਜ਼ਾਦੀ ਹੈ ਵੋਟਾਂ ਤੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕਿਵੇਂ ਫਿਰ ਅੱਜ ਕਿਉਂ ਪ੍ਰੋਟੈਸਟ ਕੀਤਾ?
ਸਾਡੀ ਲੜਾਈ ਹੈ ਜੀ ਸੈਂਟਰ ਸਰਕਾਰ ਨਾਲ। ਸਾਡੇ ਪ੍ਰਧਾਨ ਜੀ ਡੱਲੇਵਾਲ ਸਾਹਿਬ ਪਿਛਲੇ 65 ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਆ।
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਡੱਲੇਵਾਲ ਸਾਹਿਬ ਦੀਆਂ ਮੁਸ਼ਕਲਾਂ ਸੁਣੋ ਅਤੇ ਜਿਹੜੇ ਸਾਡੇ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਨਾ ਹੋਣ, ਸਾਡੇ ਟਰੈਕਟਰਾਂ ਦੇ ਮੂੰਹ ਸਾਡੇ ਖੇਤਾਂ ਵੱਲ ਨੂੰ ਰਹਿਣ। ਅਤੇ ਅਸੀਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸੈਂਟਰ ਸਰਕਾਰ ਨੂੰ ਖਾਸ ਕਰਕੇ, ਬਈ ਜੀ ਸਾਡੇ ਟਰੈਕਟਰਾਂ ਦੇ ਮੂੰਹ ਸਾਡੇ ਖੇਤਾਂ ਵੱਲ ਨੂੰ ਰਹਿਣ ਦਿਓ ਅਤੇ ਸਾਡੀਆਂ ਮੰਗਾਂ ਮੰਨੀਆਂ ਜਾਣ। ਅਤੇ ਧੰਨਵਾਦ।